ਸਵਾਗਤ ਹੈ ਪੀਟੀਸੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ, ਮੈਂ ਹਰਮਪ੍ਰੀਤ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਕਿਉਂ ਤੇ ਕਦੋਂ ਕੈਨੇਡਾ ਜਾਣਾ ਸ਼ੁਰੂ ਹੋਏ ਤੇ ਕਿਉਂ ਪੰਜਾਬੀਆਂ ਨੂੰ ਲੱਗਿਆ ਕੈਨੇਡਾ ਚਲੀਏ, ਕਿਉਂ ਭਾਰਤ ਦੇ ਵਿੱਚ ਗੁਲਾਮ ਦੀ ਤਰ੍ਹਾਂ ਜ਼ਿੰਦਗੀ ਜੀਣ ਨਾਲੋਂ ਪੰਜਾਬੀਆਂ ਨੂੰ ਕੈਨੇਡਾ ਵਿੱਚ ਗੁਲਾਮ ਬਣਨਾ ਪਸੰਦ ਆਉਣ ਲੱਗਿਆ। ਸੋ ਸਮਾਂ ਸੀ ਅਠਾਰਾਂ ਸੌ ਸਤਾਨਵੇਂ ਦਾ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਨਾਨਕ ਜਹਾਜ਼ ਦੀ, ਭਾਵ ਦਾ ਜਰਨੀ ਆਫ ਕਾਮਾਗਾਟਾ ਮਾਰੂ ਦੀ। ਜਦੋਂ ਵੀ ਕਾਮਾਗਾਟਾ ਮਾਰੂ ਦੇ ਇਤਿਹਾਸ ਬਾਰੇ ਜ਼ਿਕਰ ਆਉਂਦਾ ਹੈ ਤਾਂ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੋਵੇਗਾ ਕਿ ਅਸਲ ਦੇ ਵਿੱਚ ਹੋਇਆ ਕੀ ਸੀ, ਕਿਉਂਕਿ ਚੁਰਾਨਵੇਂ ਸਾਲਾਂ ਬਾਅਦ ਬ੍ਰਿਟਿਸ਼ ਕੋਲੰਬੀਆ ਨੇ ਕਾਮਾਗਾਟਾ ਮਾਰੂ ਦੇ ਯਾਤਰੀਆਂ ਦੇ ਨਾਲ ਜੋ ਵੀ ਹੋਇਆ ਸੀ ਉਸ ਦੀ ਮਾਫੀ ਵੀ ਮੰਗੀ ਸੀ। ਸੋ ਇਸ ਇਤਿਹਾਸ ਦੇ ਸਵਾਲ ਅੱਜ ਵੀ ਬਾਕੀ ਨੇ, ਜਿਵੇਂ ਕਿ ਤਿੰਨ ਸੌ ਛਿਹੱਤਰ ਪੰਜਾਬੀ ਯਾਤਰੀਆਂ ਨੂੰ ਕਿਉਂ ਨਹੀਂ ਜਾਣ ਦਿੱਤਾ ਗਿਆ ਸੀ ਕੈਨੇਡਾ? ਆਖਿਰ ਤਿੰਨ ਸੌ ਛਿਹੱਤਰ ਪੰਜਾਬੀ ਕੈਨੇਡਾ ਹੀ ਕਿਉਂ ਜਾ ਰਹੇ ਸੀ ਅਤੇ ਪੰਜਾਬੀਆਂ ਦੇ ਮਨ ਦੇ ਵਿੱਚ ਬਾਹਰ ਜਾਣ ਦੀ ਤਾਂਘ ਕਿਉਂ ਜਾਗੀ ਅਤੇ ਕਿਸ ਨੇ ਜਗਾਈ? ਸੋ ਹੋਇਆ ਇਹ ਸੀ ਕਿ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇੰਡੀਆ ਤੇ ਕੈਨੇਡਾ ਦੋਨੋਂ ਜਗ੍ਹਾ ਬ੍ਰਿਟਿਸ਼ ਰਾਜ ਸੀ ਤੇ ਉਸ ਸਮੇਂ ਗੋਰੀ ਚਮੜੀ ਵਾਲਿਆਂ ਤੇ ਬ੍ਰਿਟਿਸ਼ ਅਤਿਆਚਾਰ ਨਹੀਂ ਕਰਦਾ ਸੀ, ਭਾਵ ਭਾਰਤ ਦੇ ਵਿੱਚ ਬ੍ਰਿਟਿਸ਼ ਸਰਕਾਰ ਦਾ ਅਤਿਆਚਾਰ ਸਿਖਰਾਂ ਤੇ ਸੀ, ਪਰ ਕੈਨੇਡਾ ਦੇ ਵਿੱਚ ਬ੍ਰਿਟਿਸ਼ ਰਾਜ ਹੋਣ ਦੇ ਬਾਵਜੂਦ ਵੀ ਕੈਨੇਡਾ ਵਿੱਚ ਰਹਿਣ ਵਾਲੇ ਉਸ ਸਮੇਂ ਸੁਖਾਲਾ ਜੀਵਨ ਜੀ ਰਹੇ ਸੀ। ਬਾਈ ਜੂਨ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਯੂਕੇ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਸੈਲੀਬ੍ਰੇਟ ਹੋਣੀ ਸੀ। ਉਸ ਸਮੇਂ ਬ੍ਰਿਟਿਸ਼ ਆਰਮੀ ਦੇ ਵਿੱਚ ਪੰਜਾਬੀ ਵੀ ਭਰਤੀ ਕੀਤੇ ਗਏ ਸੀ ਤੇ ਇਹ ਬ੍ਰਿਟਿਸ਼ ਆਰਮੀ ਅਠਾਰਾਂ ਸੌ ਸਤਾਨਵੇਂ ਨੂੰ ਇੱਕ ਜਹਾਜ਼ ਯਾਨੀ ਕਿ ਸ਼ਿਪ ਰਾਹੀਂ ਯਾਤਰਾ ਸ਼ੁਰੂ ਕਰਦੇ ਨੇ। ਬਾਈ ਜੂਨ ਅਠਾਰਾਂ ਸੌ ਸਤਾਨਵੇਂ ਨੂੰ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਅਟੈਂਡ ਕਰਦੇ ਹਨ ਅਤੇ ਸੈਲੀਬ੍ਰੇਸ਼ਨ ਖਤਮ ਹੋਣ ਤੋਂ ਬਾਅਦ ਇਹ ਕੈਨੇਡਾ ਦੇ ਵੈਂਕੂਵਰ ਦੇ ਵਿੱਚ ਪਹੁੰਚਦੇ ਨੇ, ਜਿਹੜੀ ਸਿੱਖ ਰੈਜੀਮੈਂਟ ਨੂੰ ਰਸਾਲਦਾਰ ਕੇਸਰ ਸਿੰਘ ਕਮਾਂਡ ਕਰ ਰਹੀ ਸੀ। ਕੇਸਰ ਸਿੰਘ ਅਤੇ ਬਾਕੀ ਸਿਪਾਹੀਆਂ ਨੇ ਭਾਰਤ ਦੇ ਹਾਲਾਤਾਂ ਨੂੰ ਸੋਚਦਿਆਂ ਹੋਇਆਂ ਕੈਨੇਡਾ ਦੀ ਧਰਤੀ ਤੇ ਰਹਿਣਾ ਮਨਜ਼ੂਰ ਕੀਤਾ ਤੇ ਇਹ ਗੱਲ ਬਹੁਤ ਜਲਦੀ ਦੂਰ ਦੂਰ ਤੱਕ ਪਤਾ ਚੱਲ ਗਈ ਕਿ ਬ੍ਰਿਟਿਸ਼ ਰਾਜ ਦੇ ਚੱਲਦਿਆਂ ਕੈਨੇਡਾ ਵਿੱਚ ਰਹਿਣਾ ਜ਼ਿਆਦਾ ਈਜ਼ੀ ਹੈ ਤੇ ਕੈਨੇਡਾ ਵਿੱਚ ਕੰਮ ਕਰਕੇ ਪੈਸੇ ਕਮਾਉਣ ਦੇ ਤਰੀਕੇ ਜ਼ਿਆਦਾ ਵਧੀਆ ਹਨ। ਉਸ ਵਕਤ ਕੈਨੇਡਾ ਨੂੰ ਵੈਸੇ ਵੀ ਲੇਬਰ ਦੀ ਬਹੁਤ ਲੋੜ ਸੀ, ਕਿਉਂਕਿ ਮੁਲਕ ਤਰੱਕੀ ਦੀਆਂ ਰਾਹਾਂ ਤੇ ਸੀ ਅਤੇ ਖੇਤੀਬਾੜੀ ਤੋਂ ਲੈ ਕੇ ਬਿਲਡਿੰਗ ਬਣਾਉਣ ਦੇ ਖੇਤਰ ਵਿੱਚ ਲੇਬਰ ਦੀ ਬਹੁਤ ਜ਼ਰੂਰਤ ਸੀ। ਸੋ ਫਿਰ ਦੌਰ ਸ਼ੁਰੂ ਹੋਇਆ ਪੰਜਾਬੀਆਂ ਦਾ ਕੈਨੇਡਾ ਵਿੱਚ ਜਾ ਕੇ ਕੰਮ ਕਰਨ ਦਾ। ਪੰਜਾਬੀ ਕੈਨੇਡਾ ਜਾਂਦੇ, ਉੱਥੇ ਕੈਨੇਡੀਅਨ ਲੇਬਰ ਤੋਂ ਘੱਟ ਲੇਬਰ ਲੈ ਕੇ ਕੰਮ ਕਰਦੇ ਅਤੇ ਵਾਪਸ ਆ ਜਾਂਦੇ। ਉਸ ਵਕਤ ਪੰਜਾਬੀਆਂ ਨੇ ਪੱਕੇ ਤੌਰ ਤੇ ਪੰਜਾਬ ਨੂੰ ਛੱਡਣ ਬਾਰੇ ਨਹੀਂ ਸੀ ਸੋਚਿਆ ਸੀ ਅਤੇ ਪੰਜਾਬੀਆਂ ਨੇ ਉਸ ਵਕਤ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਦਿਆਂ ਹੋਇਆਂ ਕੈਨੇਡਾ ਜਾ ਕੇ ਕੰਮ ਵੀ ਕੀਤਾ ਤੇ ਆਪਣੇ ਪੰਜਾਬ ਦੇ ਵਿੱਚ ਘਰ ਵੀ ਬਣਾਏ, ਪਰ ਉਹਨਾਂ ਦੀ ਘੱਟ ਪੈਸਿਆਂ ਦੇ ਵਿੱਚ ਲੇਬਰ ਕਰਨਾ ਕੈਨੇਡਾ ਦੇ ਮਜ਼ਦੂਰਾਂ ਨੂੰ ਪਚਿਆ ਨਹੀਂ। ਸਨ ਉੱਨੀ ਸੌ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਤਕਰੀਬਨ ਸੌ ਸੀ ਅਤੇ ਉਹ ਵਧਦੀ ਵਧਦੀ ਉੱਨੀ ਸੌ ਅੱਠ ਦੇ ਵਿੱਚ ਬਵੰਜਾ ਸੌ ਨੂੰ ਪਾਰ ਕਰ ਗਈ ਤੇ ਜਿਨ੍ਹਾਂ ਵਿੱਚ ਜ਼ਿਆਦਾਤਰ ਪੰਜਾਬੀ ਸਿੱਖ ਕਮਿਊਨਿਟੀ ਦੇ ਸੀ। ਤੇ ਇਸ ਸਮੇਂ ਦੌਰਾਨ ਸਿੱਖਾਂ ਨੇ ਕੈਨੇਡਾ ਵਿੱਚ ਗੁਰਦੁਆਰਾ ਸਾਹਿਬ ਵੀ ਬਣਵਾਏ ਅਤੇ ਆਪਣੇ ਪੰਜਾਬੀਆਂ ਨੂੰ ਗੁਰੂ ਘਰ ਰਹਿ ਕੇ ਕੰਮ ਲੱਭਣ ਦੇ ਮੌਕੇ ਵੀ ਦਿੱਤੇ। ਬ੍ਰਿਟਿਸ਼ ਕੋਲੰਬੀਆ ਉਹਨਾਂ ਅੱਠ ਤੋਂ ਦਸ ਸਾਲਾਂ ਦੇ ਵਿੱਚ ਪੰਜਾਬੀਆਂ ਦਾ ਗੜ੍ਹ ਬਣ ਗਿਆ, ਪਰ ਇਸ ਸਭ ਨੂੰ ਦੇਖ ਕੇ ਕੈਨੇਡੀਅਨ ਮਜ਼ਦੂਰ ਟੈਨਸ਼ਨ ਵਿੱਚ ਆ ਗਏ।
ਉੱਨੀ ਸੌ ਸੱਤ ਦੇ ਵਿੱਚ ਵੈਂਕੂਵਰ ਦੇ ਵਿੱਚ ਦੰਗੇ ਵੀ ਹੋਏ ਅਤੇ ਕਈ ਭਾਰਤੀ ਪੰਜਾਬੀ ਜ਼ਖਮੀ ਵੀ ਹੋਏ। ਫਿਰ ਇਸ ਬਗਾਵਤ ਦੇ ਚਲਦਿਆਂ ਉੱਨੀ ਸੌ ਚੌਦਾਂ ਤੱਕ ਪੰਜਾਬੀਆਂ ਦੀ ਗਿਣਤੀ ਫਾਲ ਕਰ ਗਈ ਅਤੇ ਦੋ ਹਜ਼ਾਰ ਤੇ ਪਹੁੰਚ ਗਈ। ਕੈਨੇਡਾ ਦੇ ਲੋਕਲ ਲੋਕ ਵੀ ਪੰਜਾਬੀਆਂ ਨੂੰ ਜ਼ਿਆਦਾ ਪਸੰਦ ਨਹੀਂ ਕਰਦੇ ਸੀ ਤੇ ਉੱਥੋਂ ਦੇ ਲੋਕਲ ਵਸਨੀਕਾਂ ਨੇ ਲੀਡਰਾਂ ਨੂੰ ਕੋਈ ਪਾਲਿਸੀ ਬਣਾਉਣ ਦਾ ਜਾਂ ਕੋਈ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ। ਸੋ ਦੋ ਕੁ ਸਾਲ ਦੇ ਵਿੱਚ ਕੈਨੇਡੀਅਨ ਸਰਕਾਰ ਅਤੇ ਪੰਜਾਬੀਆਂ ਤੇ ਏਸ਼ੀਆ ਤੋਂ ਆਉਣ ਵਾਲੇ ਪ੍ਰਵਾਸੀਆਂ ਖਿਲਾਫ ਸਖਤ ਪਾਲਿਸੀ ਬਣਾ ਦਿੱਤੀ ਗਈ, ਜਿਸ ਨਾਲ ਲਗਾਤਾਰ ਕੈਨੇਡਾ ਜਾਣ ਵਾਲੇ ਪੰਜਾਬੀਆਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ। ਇਸ ਪਾਲਿਸੀ ਨੂੰ ਬਣਾਉਣ ਟਾਈਮ ਕੈਨੇਡਾ ਨੂੰ ਯੂਕੇ ਤੋਂ ਪਰਮਿਸ਼ਨ ਲੈਣੀ ਪੈਣੀ ਸੀ ਤੇ ਯੂਕੇ ਰੰਗ, ਜਾਤ ਅਤੇ ਧਰਮ ਦੇ ਆਧਾਰ ਤੇ ਭੇਦਭਾਵ ਨਹੀਂ ਕਰ ਸਕਦਾ ਸੀ। ਸੋ ਬ੍ਰਿਟਿਸ਼ ਸਰਕਾਰ ਨੇ ਉਸ ਵਕਤ ਇੱਕ ਚਲਾਕੀ ਵਰਤੀ ਅਤੇ ਅਕੋਰਡਿੰਗ ਟੂ ਲਾਅ ਰੂਲਸ ਬਣਾ ਦਿੱਤੇ। ਤੇ ਪਹਿਲਾ ਰੂਲ ਸੀ, ਜਿਹੜਾ ਵੀ ਇਮੀਗ੍ਰੈਂਟ ਕੈਨੇਡਾ ਆਏਗਾ ਉਸ ਕੋਲ ਘੱਟੋ ਘੱਟ ਦੋ ਸੌ ਡਾਲਰ ਹੋਣੇ ਚਾਹੀਦੇ ਹਨ। ਦੂਸਰਾ ਰੂਲ, ਇੰਡੀਆ ਤੋਂ ਕੈਨੇਡਾ ਤੱਕ ਕੋਈ ਵੀ ਡਾਇਰੈਕਟ ਸ਼ਿਪ ਨਹੀਂ ਸੀ ਤੇ ਰੁਕ ਰੁਕ ਕੇ ਆਉਣਾ ਪੈਂਦਾ ਸੀ। ਤੇ ਤੀਸਰਾ ਰੂਲ ਬਹੁਤ ਹੀ ਮੁਸ਼ਕਿਲ ਸੀ, ਜਿਹੜੇ ਵੀ ਲੋਕ ਕੈਨੇਡਾ ਆ ਰਹੇ ਹਨ ਉਹ ਰਸਤੇ ਦੇ ਵਿੱਚ ਬਿਨਾਂ ਕਿਤੇ ਰੁਕੇ ਕੈਨੇਡਾ ਪਹੁੰਚਣ, ਜੋ ਕਿ ਪੋਸੀਬਲ ਹੀ ਨਹੀਂ ਸੀ। ਸੋ ਲਗਾਤਾਰ ਪੰਜਾਬੀਆਂ ਦੀ ਕੈਨੇਡਾ ਜਾਣ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ। ਅਤੇ ਚੌਥਾ ਇੱਕ ਹੋਰ ਰੂਲ ਵੀ ਸੀ ਤੇ ਸ਼ਿਪ ਦੀਆਂ ਟਿਕਟਾਂ ਕੈਨੇਡਾ ਜਾਣ ਦੇ ਲਈ ਪਹਿਲਾਂ ਖਰੀਦਣੀਆਂ ਪੈਣਗੀਆਂ। ਸੋ ਇਹ ਰੂਲ ਬਸ ਇੱਕ ਸਮਾਰਟ ਫਾਰਮੂਲਾ ਸੀ ਸੋ that ਕਿ ਘੱਟ ਤੋਂ ਘੱਟ ਪੰਜਾਬੀ ਏਸ਼ੀਅਨ ਲੋਕ ਕੈਨੇਡਾ ਆ ਸਕਣ। ਅਤੇ ਇਹਨਾਂ ਪਾਲਿਸੀਆਂ ਦੇ ਕਰਕੇ ਇੱਕ ਹੋਰ ਦੁੱਖ ਤੇ ਵਿਛੋੜਾ ਉਹਨਾਂ ਲੋਕਾਂ ਦੇ ਮਨਾਂ ਵਿੱਚ ਵਸ ਗਿਆ ਜੋ ਪਹਿਲਾਂ ਹੀ ਕੈਨੇਡਾ ਸੀ, ਕਿਉਂਕਿ ਹੁਣ ਭਾਰਤ ਤੋਂ ਲੋਕ ਕੈਨੇਡਾ ਨਹੀਂ ਜਾ ਸਕਦੇ ਸੀ। ਸੋ ਕੈਨੇਡਾ ਰਹਿ ਕੇ ਪ੍ਰਵਾਸੀਆਂ ਨੇ ਕੈਨੇਡਾ ਤੋਂ ਭਾਰਤ ਪਰਤਣ ਦਾ ਫੈਸਲਾ ਵੀ ਲਿਆ ਅਤੇ ਵਾਪਸ ਪਰਤ ਗਏ। ਅਤੇ ਉੱਨੀ ਸੌ ਅੱਠ ਤੋਂ ਲੈ ਕੇ ਉੱਨੀ ਸੌ ਗਿਆਰਾਂ ਤੱਕ ਲਗਾਤਾਰ ਪੰਜਾਬੀਆਂ ਦੀ ਗਿਣਤੀ ਘਟਦੀ ਗਈ ਤੇ ਇਸ ਸਮੇਂ ਦੌਰਾਨ ਪੰਜਾਬੀ ਸਿਰਫ ਕੈਨੇਡਾ ਵਿੱਚ ਜਾ ਕੇ ਕੰਮ ਕਰਦੇ ਸੀ ਤੇ ਉਹਨਾਂ ਕੋਲ ਕੈਨੇਡਾ ਦੀ ਕੋਈ ਵੀ ਸਿਟੀਜ਼ਨਸ਼ਿਪ ਨਹੀਂ ਸੀ ਤੇ ਨਾ ਹੀ ਕੋਈ ਹੱਕ ਸੀ ਕਿ ਉਹ ਉੱਥੋਂ ਦੀ ਸਿਟੀਜ਼ਨਸ਼ਿਪ ਲੈ ਸਕਣ। ਇਸ ਸਮੇਂ ਦੌਰਾਨ ਬ੍ਰਿਟਿਸ਼ ਸਰਕਾਰ ਵੱਲੋਂ ਨਾ ਚਾਹੁੰਦੇ ਹੋਏ ਵੀ ਐਕਟ ਆਫ ਗ੍ਰੇਸ ਦੇ ਅਕੋਰਡਿੰਗ ਇੱਕ ਸਿੱਖ ਨੇ ਕੈਨੇਡਾ ਦੀ ਧਰਤੀ ਤੇ ਜਨਮ ਲਿਆ ਤੇ ਉਸ ਨੂੰ ਕੈਨੇਡਾ ਦੀ ਸਿਟੀਜ਼ਨਸ਼ਿਪ ਵੀ ਮਿਲੀ, ਜਿਸ ਦਾ ਨਾਮ ਸੀ Hardial Singh Atwal, the first Canadian born Sikh. ਸੋ ਅੱਗੇ ਵਧਦੇ ਹਾਂ ਤੇ ਹੁਣ ਜਾਣਦੇ ਹਾਂ ਅਬਾਊਟ BROWN INVASION। ਸਾਲ ਉੱਨੀ ਸੌ ਚੌਦਾਂ ਵਿੱਚ ਇੱਕ ਸਿੱਖ ਬਿਜ਼ਨਸਮੈਨ ਗੁਰਦਿੱਤ ਸਿੰਘ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਬਹੁਤ ਲਿੰਕ ਸੀ ਅਤੇ ਰਈਸ ਵੀ ਸੀ, ਗੁਰਦਿੱਤ ਸਿੰਘ ਨੇ ਕੈਨੇਡਾ ਦੇ ਵਿੱਚ ਪੰਜਾਬੀਆਂ ਲਈ ਬਣੇ ਰੂਲਸ ਨੂੰ ਚੈਲੰਜ ਕਰਨ ਦਾ ਫੈਸਲਾ ਕੀਤਾ ਅਤੇ ਕੈਨੇਡਾ ਜਾ ਕੇ ਉੱਥੋਂ ਦੇ ਅਥਾਰਟੀਜ਼ ਨਾਲ ਗੱਲ ਕਰਨ ਦਾ ਫੈਸਲਾ ਕੀਤਾ, ਕਿਉਂਕਿ ਜੇ ਕੋਈ ਵੀ ਨਹੀਂ ਬੋਲੇਗਾ ਤਾਂ ਕੈਨੇਡਾ ਦੇ ਰਾਹ ਪੰਜਾਬੀਆਂ ਲਈ ਹਮੇਸ਼ਾ ਹਮੇਸ਼ਾ ਲਈ ਬੰਦ ਹੋ ਜਾਣਗੇ। ਗੁਰਦਿੱਤ ਸਿੰਘ ਨੇ ਹਾਂਗਕਾਂਗ ਤੋਂ ਸਮੁੰਦਰੀ ਜਹਾਜ਼ ਕਿਰਾਏ ਤੇ ਲਿਆ ਤੇ ਸਿੱਖ ਇਤਿਹਾਸ ਦੇ ਪੰਨੇ ਫਰੋਲੀਏ ਤਾਂ ਇਸ ਜਹਾਜ਼ ਦਾ ਨਾਮ ਸੀ ਕਾਮਾਗਾਟਾ ਮਾਰੂ। ਇਹ ਕਾਮਾਗਾਟਾ ਮਾਰੂ ਜਹਾਜ਼ ਬ੍ਰਿਟਿਸ਼ ਹਾਂਗਕਾਂਗ ਤੋਂ ਚੱਲਿਆ ਅਤੇ ਵਾਇਆ ਸ਼ੰਘਾਈ ਚਾਈਨਾ ਅਤੇ ਯੋਕੋਹਾਮਾ ਜਾਪਾਨ ਤੋਂ ਵੈਂਕੂਵਰ ਕੈਨੇਡਾ ਦੇ ਬਾਰਡਰ ਤੇ ਪਹੁੰਚਿਆ ਸੀ। ਇਸ ਜਹਾਜ਼ ਦੇ ਵਿੱਚ ਤਿੰਨ ਸੌ ਛਿਹੱਤਰ ਭਾਰਤੀ ਸੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਸੀ, ਜਿਨ੍ਹਾਂ ਵਿੱਚ ਜ਼ਿਆਦਾਤਰ ਸਿੱਖ ਸੀ ਅਤੇ ਇਹਨਾਂ ਸਿੱਖਾਂ ਨੂੰ ਗੁਰਦਿੱਤ ਸਿੰਘ ਨੇ ਅਕੋਰਡਿੰਗ ਟੂ ਕੈਨੇਡਾ ਰੂਲਸ ਦੋ ਸੌ ਦੋ ਸੌ ਡਾਲਰ ਵੀ ਦਿੱਤੇ ਸਨ ਤਾਂ ਜੋ ਕੈਨੇਡਾ ਦੇ ਵਿੱਚ ਐਂਟਰੀ ਦੌਰਾਨ ਕੋਈ ਵੀ ਪਰੇਸ਼ਾਨੀ ਨਾ ਆਵੇ।
ਅਜੇ ਇਹ ਸਮੁੰਦਰੀ ਜਹਾਜ਼ ਰਸਤੇ ਵਿੱਚ ਸੀ, ਪਰ ਪਹਿਲਾਂ ਹੀ ਇਸ ਜਹਾਜ਼ ਦੇ ਆਉਣ ਦੀ ਖਬਰ ਕੈਨੇਡਾ ਦੇ ਵਿੱਚ ਪਹੁੰਚ ਗਈ ਤੇ ਕੈਨੇਡਾ ਦੀਆਂ ਅਖਬਾਰਾਂ ਦੇ ਵਿੱਚ ਖਬਰ ਲੱਗ ਗਈ ਕਿ ਬਰਾਊਨ ਲੋਕ ਕੈਨੇਡਾ ਆ ਰਹੇ ਨੇ। ਤੇ ਇਸ ਘਟਨਾ ਨੂੰ BROWN INVASION ਦਾ ਨਾਮ ਦਿੱਤਾ ਗਿਆ। ਤੇ ਇਸ ਖਬਰ ਨਾਲ ਹੋਇਆ ਇਹ ਕਿ ਸ਼ਿਪ ਦੇ ਕੈਨੇਡਾ ਪਹੁੰਚਣ ਤੋਂ ਪਹਿਲਾਂ ਹੀ ਕੈਨੇਡਾ ਦੇ ਅਥਾਰਟੀਜ਼ ਨੇ ਲੀਗਲ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਸ਼ਿਪ ਨੂੰ ਕੈਨੇਡਾ ਦੇ ਬਾਰਡਰ ਤੇ ਰੋਕਿਆ ਗਿਆ ਤੇ according to Canadian officer, ship ਨੇ ਕੈਨੇਡਾ ਆਉਣ ਦੇ ਲਈ ਕੋਈ ਵੀ ਰੂਲ ਫੋਲੋ ਨਹੀਂ ਕੀਤਾ ਸੀ। ਤਿੰਨ ਸੌ ਛਿਹੱਤਰ ਯਾਤਰੀਆਂ ਤੋਂ ਸਿਰਫ ਤੇਈ ਚੌਵੀ ਯਾਤਰੀਆਂ ਨੂੰ ਹੀ ਕੈਨੇਡਾ ਵਿੱਚ ਐਂਟਰੀ ਮਿਲੀ ਅਤੇ ਬਾਕੀ ਦੇ ਯਾਤਰੀ ਦੋ ਮਹੀਨੇ ਤੱਕ ਸ਼ਿਪ ਤੇ ਹੀ ਰਹੇ ਅਤੇ ਲੀਗਲ ਲੜਾਈ ਵੀ ਲੜੀ, ਪਰ ਅਸਫਲ ਰਹੇ। ਦੋ ਮਹੀਨਿਆਂ ਬਾਅਦ ਇਹ ਸ਼ਿਪ ਵਾਪਸ ਭੇਜ ਦਿੱਤਾ ਗਿਆ ਤੇ ਇਹ ਸ਼ਿਪ ਕਲਕੱਤਾ ਦੇ ਬਜਬਜ ਘਾਟ ਤੇ ਪਹੁੰਚਿਆ ਤੇ ਭਾਰਤ ਦੇ ਵਿੱਚ ਪਹਿਲਾਂ ਹੀ ਬ੍ਰਿਟਿਸ਼ ਦਾ ਰਾਜ ਸੀ ਤੇ ਉਹਨਾਂ ਨੇ ਯਾਤਰੀਆਂ ਦੀ ਤਲਾਸ਼ੀ ਲਈ ਤੇ ਉਹਨਾਂ ਦਾ ਇੱਕ ਟੀਚਾ ਸੀ ਕਿ ਇਹ ਸਾਰੇ ਯਾਤਰੀ ਕਲਕੱਤਾ ਦੇ ਵਿੱਚ ਇਕੱਠੇ ਨਾ ਰਹਿਣ। ਉਹ ਇਹਨਾਂ ਯਾਤਰੀਆਂ ਨੂੰ ਟ੍ਰੇਨ ਰਾਹੀਂ ਪੰਜਾਬ ਵਾਪਸ ਭੇਜਣਾ ਚਾਹੁੰਦੇ ਸੀ। ਅਤੇ ਦੂਸਰੇ ਪਾਸੇ ਬ੍ਰਿਟਿਸ਼ ਸਿਪਾਹੀਆਂ ਨੇ ਗੁਰਦਿੱਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਲੜਾਈ ਸ਼ੁਰੂ ਹੋ ਗਈ। ਸੋ ਸਿਪਾਹੀਆਂ ਨੇ ਯਾਤਰੀਆਂ ਦੀ ਬਗਾਵਤ ਦੇਖਦਿਆਂ ਹੋਇਆਂ ਫਾਇਰਿੰਗ ਸ਼ੁਰੂ ਕਰ ਦਿੱਤੀ। ਇਸ ਫਾਇਰਿੰਗ ਦੇ ਵਿੱਚ ਤੀਹ ਤੋਂ ਚਾਲੀ ਲੋਕਾਂ ਦੀ ਜਾਨ ਚਲੀ ਗਈ ਤੇ ਕੁਝ ਯਾਤਰੀ ਉਸ ਜਗ੍ਹਾ ਤੋਂ ਭੱਜ ਗਏ। ਇਸ ਘਟਨਾ ਦੀ ਗੂੰਜ ਬਹੁਤ ਦੂਰ ਤੱਕ ਗਈ ਤੇ ਇਸ ਘਟਨਾ ਦੇ ਨਾਲ ਆਜ਼ਾਦੀ ਹਾਸਲ ਕਰਨ ਦੇ ਲਈ ਇੱਕ ਨਵਾਂ ਦੌਰ ਵੀ ਸ਼ੁਰੂ ਹੋਇਆ। ਇੱਥੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਬਜਬਜ ਘਾਟ ਤੇ ਇਹਨਾਂ ਯਾਤਰੀਆਂ ਦੀ ਯਾਦ ਦੇ ਵਿੱਚ ਯਾਦਗਾਰ ਵੀ ਸਥਾਪਿਤ ਹੈ। ਸੋ ਗੁਲਾਮੀ ਦੀ ਜੰਜੀਰਾਂ ਤੋਂ ਤੰਗ ਆਏ ਪੰਜਾਬੀਆਂ ਨੇ ਜਿੱਥੇ ਆਪਣੇ ਘਰ ਛੱਡ ਕੇ ਦੂਸਰੇ ਮੁਲਕਾਂ ਵਿੱਚ ਵਸਣ ਦੇ ਯਤਨ ਕੀਤੇ, ਉੱਥੇ ਹੀ ਅੱਜ ਵੀ ਇਸ ਦਰਦ ਦੀ ਚੀਸ ਉਹਨਾਂ ਪਰਿਵਾਰਾਂ ਵਿੱਚ ਜ਼ਿੰਦਾ ਹੈ ਜਿਨ੍ਹਾਂ ਨੇ ਗੁਲਾਮੀ ਦਾ ਦੌਰ ਦੇਖਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਇਕੱਤੀ ਤੋਂ ਫਿਲੀਪੀਨਸ ਨੇ ਕੈਨੇਡਾ ਵਿੱਚ ਆ ਰਹੇ ਲੇਬਰ ਦੀ ਘਾਟ ਨੂੰ ਭਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਤੀਹ ਪਰਸੈਂਟ ਤੋਂ ਵੱਧ ਦੀ ਆਬਾਦੀ ਇਸ ਵਕਤ ਫਿਲੀਪੀਨਸ ਦੀ ਹੈ ਤੇ ਇਹਨਾਂ ਨੇ ਹੈਰੀਟੇਜ ਨੇ ਵੀ ਕੈਨੇਡਾ ਦੇ ਅਰਬਨ ਇਲਾਕਿਆਂ ਵਿੱਚ ਖਾਸ ਥਾਂ ਬਣਾ ਲਈ ਹੈ। ਹੋਰ ਜਾਣਕਾਰੀ ਲਈ ਤੁਸੀਂ ਬਣੇ ਰਹੋ ਪੀਟੀਸੀ ਨਿਊਜ਼ ਨਾਲ।